ਚਾਰ ਕਾਰਜ ਇੱਥੇ ਆਉਣ ਦੇ ਵਿੱਚ ਮੇਰੇ ਬਹੁਤ ਵਧੀਆ ਹੋਏ ਨੇ।
ਹੂੰ ਹੂੰ
ਮੈਂ ਬੜਾ ਮਨ ਖੁਸ਼ ਹੈ ਮੇਰਾ। ਇੱਕ ਮੇਰੇ ਘਰ ਵਾਲੀ ਠੀਕ ਹੋ ਗਈ, ਇੱਕ ਮੈਂ ਠੀਕ ਹੋ ਗਿਆ, ਇੱਕ ਮੇਰੀ ਪੋਤਰੀ ਵਿਆਹੀ ਗਈ ਏ, ਇੱਕ ਮੇਰੀ ਲੜਕੀ ਦਾ ਘਰ ਵਸ ਗਿਆ।
ਹੂੰ ਹਾਂ ਹਾਂ
ਠੀਕ ਹੈ, ਮੈਂ ਇੰਨਾ ਖੁਸ਼ ਹਾਂ ਕਿ ਬਹੁਤ ਜ਼ਿਆਦਾ।
ਘਰ ਬੂਹਾ ਬਣ ਜਾਵੇ, ਘਰ ਵਾਲਾ ਸਹੀ ਹੋ ਜਾਵੇ, ਜੇ ਨਹੀਂ ਹੁੰਦਾ ਤਾਂ ਫਿਰ ਜਿੱਦਾਂ ਵੀ ਤੁਹਾਡੇ ਮਨ ਵਿੱਚ ਹੈਗਾ ਉੱਦਾਂ ਹੀ ਹੋ ਜਾਵੇ ਬਸ।
ਹੂੰ
ਇਹ ਬੱਚੇ ਮੈਂ ਆਪ ਪਾਲ ਰਹੀ ਹਾਂ, ਮੈਂ ਆਪ ਕੰਮ ਕਰਕੇ ਤਿੰਨੇ
ਹੂੰ
ਦੋ ਸਾਲ ਹੋ ਗਏ ਨੇ ਇਹਨੂੰ ਕਮਾਈ ਕਰਦੇ, ਛੇ ਹਜ਼ਾਰ ਤੇ ਛੇ ਹਜ਼ਾਰ ਤੇ ਲੱਗੀ ਹੈ।
ਬੱਚੇ ਆਪ ਪਾਲ ਰਹੀ ਹਾਂ। ਮੈਨੂੰ ਦੋ ਸਾਲ ਹੋ ਗਏ ਕੰਮ ਕਰਦੀ ਨੂੰ, ਤਿੰਨ ਮਹੀਨੇ ਹੋ ਗਏ ਮੈਨੂੰ ਇੱਥੇ ਆਉਂਦੀ ਨੂੰ। ਮੈਂ ਬੜੀ ਖੁਸ਼ ਹਾਂ ਕਿ ਮੈਂ ਬੱਚੇ ਪਾਲ ਰਹੀ, ਮੈਨੂੰ ਇੰਨਾ ਮਹਾਰਾਜ ਨੇ ਮੌਕਾ ਦਿੱਤਾ ਏ। ਕੋ ਮੰਗ ਕੇ ਲਿਆ ਵੀ ਇਹ ਬੁੱਧਵਾਰ ਮੈਂ ਚੁਪਹਿਰਾ ਸਾਹਿਬ ਤੇ ਜਾਣਾ ਏ, ਆਪਣਾ ਕੰਮ ਛੱਡ ਕੇ ਇੱਥੇ ਆਈ। ਹੁਣ ਮੈਂ ਆ ਕੇ ਮੈਂ ਆਪਣੇ ਮਨ ਦੀ ਤਸੱਲੀ ਕੀਤੀ ਏ ਕਰਕੇ ਮੈਂ ਨਹੀਂ ਬਾਬਾ ਜੀ ਜਿਹੜਾ ਮੇਰੇ ਵਿਘਨ ਪਏ ਨੇ ਹੁਣ ਉਹ ਮੇਰੇ ਪੂਰੇ ਕਰ ਦੇ, ਮੈਂ ਬੜੀ ਖੁਸ਼ ਹੋਵਾਂਗੀ ਤੁਹਾਡੇ ਤੇ।
ਹੂੰ ਹੂੰ ਹੁਣ ਵੀ ਵੇਖ।
ਮੈਂ ਇਹੀ ਅਰਦਾਸ ਕਰਨੀ ਬਾਬਾ ਜੀ ਸਾਰਿਆਂ ਦੀ ਬਾਂਹ ਫੜਨੀ, ਮੇਰੀ ਵੀ ਬਾਂਹ ਫੜਿਓ ਜੇ।
ਹੂੰ
ਜੇ ਉਹ ਨਿਹੰਗ ਸਿੰਘ ਬਣਿਆ ਨਾ, ਚਲੋ ਬਣਿਆ ਰਵੇ, ਮਹਾਰਾਜ ਦਾ ਚੋਲਾ ਪਾਇਆ, ਥੋੜ੍ਹਾ ਜਿਹਾ ਬੱਚਿਆਂ ਦੀ ਵੀ ਦੇਖੇ ਨਾ, ਮੇਰੇ ਬੱਚੇ ਨੇ, ਜਿੰਨਾ ਮੈਂ ਬੱਚਿਆਂ ਨੂੰ ਤਰਸਨੀ ਆ, ਜਿੰਨਾ ਮੈਂ ਇਹਨਾਂ ਦਾ ਕਰਨੀ, ਉਹਨਾਂ ਉਹ ਵੀ ਕਰੇ।
ਹਾਂ ਹੂੰ ਹੂੰ ਹਾਂ।
ਬਸ ਮੇਰੀ ਇਹੀ ਅਰਦਾਸ ਹੈ, ਬੇਨਤੀ ਹੈ ਕਿ ਮੇਰੀ ਅਰਦਾਸ ਮਹਾਰਾਜ ਸੁਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰੂ ਘਰ ਪਹੁੰਚੇ ਹੋ ਜੀ, ਕਿੰਨਾ ਕੁ ਆਨੰਦ ਆ ਰਿਹਾ ਇੱਥੇ ਆ ਕੇ, ਸਕੂਨ ਕਿੰਨਾ ਕੁ ਮਿਲਦਾ ਜੀ?
ਸਾਨੂੰ ਬਹੁਤ ਆਨੰਦ ਆਇਆ ਬਾਬੇ ਦਾ, ਬਹੁਤ ਆਨੰਦ ਆਇਆ ਕੀਰਤਨ ਬਾਣੀ ਸੁਣ ਕੇ, ਬੜਾ ਮਨ ਖੁਸ਼ ਹੋਇਆ, ਬਹੁਤਾ ਹੀ ਮਨ ਖੁਸ਼ ਹੋਇਆ।
ਹੂੰ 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 ਕਿੰਨਾ ਸਮਾਂ ਹੋ ਗਿਆ ਤੁਹਾਨੂੰ ਆਉਂਦਿਆਂ ਨੂੰ?
ਆਉਂਦੇ ਹਾਂ ਅਸੀਂ, ਮੈਨੂੰ ਸਾਨੂੰ ਹੋ ਗਏ ਤਿੰਨ ਚਾਰ ਮਹੀਨੇ ਹੋ ਗਏ ਨੇ।
ਹੂੰ ਤੇ ਕਿੰਨਾ ਕੁ ਤੁਹਾਨੂੰ ਜੀਵਨ ਦੇ ਵਿੱਚ ਜਿਹੜਾ ਬਦਲਾਵ ਦੇਖਣ ਨੂੰ ਮਿਲਿਆ ਜਦੋਂ ਦੇ ਇੱਥੇ ਆਉਣਾ ਸ਼ੁਰੂ ਕੀਤਾ ਹੈ ਨਾ?
ਠੀਕ ਹੈ ਜੀ, ਮੈਂ ਕਹਿੰਦਾ ਬਹੁਤਾ ਹੀ ਜ਼ਿਆਦਾ।
ਹੂੰ
ਜੇ ਵੇਖਿਆ ਜਾਏ ਤੇ ਅਸੀਂ ਜਾਂਦੇ ਰਹੇ ਹਾਂ ਦੂਰ ਤੱਕ, ਹਜ਼ੂਰ ਸਾਹਿਬ ਤੱਕ ਵੀ, ਆਨੰਦ ਅਨੰਦਪੁਰ ਸਾਹਿਬ ਤਾਈਂ, ਆਪਣੇ ਅੰਮ੍ਰਿਤਸਰ ਸਾਹਿਬ ਵੀ, ਪਰ ਇੱਥੋਂ ਵਰਗਾ ਆਨੰਦ ਨਹੀਂ ਆਇਆ
ਹਾਂ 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 ਹੂੰ ਹੂੰ ਹੂੰ
ਇੱਥੋਂ ਵਰਗਾ ਨਜ਼ਾਰਾ ਨਹੀਂ।
ਜਿੰਨਾ ਇੱਥੇ ਆਨੰਦ ਬਣਿਆ ਨਾ।
ਹੂੰ ਹਾਂ
ਸਾਨੂੰ ਨੇੜੇ ਹੈ, ਸਾ ਗਰੀਬ ਬੰਦੇ, ਸਾਨੂੰ ਕਿਰਾਏ ਭਾੜੇ ਦਾ ਬੜਾ ਬੜੀ ਮੌਜ ਹੈ, ਬਹੁਤ ਚੰਗਾ ਕੰਮ ਹੈ, ਅਸੀਂ ਬੜੇ ਖੁਸ਼ ਹਾਂ।
ਬਿਲਕੁਲ। ਹੂੰ ਹੂੰ
ਮੇਰੇ ਚਾਰ ਕਾਰਜ ਇੱਥੇ ਆਉਣ ਦੇ ਵਿੱਚ ਮੇਰੇ ਬਹੁਤ ਵਧੀਆ ਹੋਏ ਨੇ, ਮੈਂ ਬੜਾ ਮਨ ਖੁਸ਼ ਹੈ ਮੇਰਾ।
ਹੂੰ ਹੂੰ ਬਾਬਾ ਜੀ, ਕੋਈ ਸਾਂਝਾ ਕਰੋਗੇ ਸਾਡੇ ਨਾਲ ਵਾਕਿਆ ਵੀ ਜਿਹੜਾ ਤੁਸੀਂ ਅ, ਬਾਬਾ ਦੀਪ ਸਿੰਘ ਜੀ ਤੋਂ ਮੰਗੀ ਹੋਵੇ ਮੁਰਾਦ ਤੇ ਉਹ ਪੂਰੀ ਹੋਈ ਹੋਵੇ?
ਸਾਡੀ ਮੁਰਾਦ ਪੂਰੀ ਹੋਈ ਹੈ।
ਹੂੰ
ਵੇਖੋ, ਇੱਕ ਮੇਰੇ ਘਰ ਵਾਲੀ ਠੀਕ ਹੋ ਗਈ, ਇੱਕ ਮੈਂ ਠੀਕ ਹੋ ਗਿਆ, ਇੱਕ ਮੇਰੀ ਪੋਤਰੀ ਵਿਆਹੀ ਗਈ ਏ, ਠੀਕ ਹੈ ਜੀ, ਇੱਕ ਮੇਰੀ ਲੜਕੀ ਦਾ ਘਰ ਵਸ ਗਿਆ।
ਹੂੰ ਹਾਂ ਹੂੰ ਹਾਂ
ਠੀਕ ਹੈ, ਮੈਂ ਇੰਨਾ ਖੁਸ਼ ਹਾਂ ਕਿ ਬਹੁਤ ਜ਼ਿਆਦਾ ਖੁਸ਼।
ਇਹ ਤੰਗ ਬੜਾ ਕਰਦਾ ਇਹਨੂੰ, ਇਹਨੂੰ ਤੰਗ ਬਹੁਤ ਕਰਦਾ ਰੱਬ।
ਹੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸ਼ੁਕਰ ਕਰਦੇ ਹੋ ਵਾਹਿਗੁਰੂ ਦਾ ਵੀ ਅ, ਵਾਹਿਗੁਰੂ ਨੇ ਜਿਹੜੀਆਂ ਮੁਸੀਬਤਾਂ ਸੀਗੀਆਂ ਜੀਵਨ ਦੇ ਵਿੱਚੋਂ ਦੂਰ ਕਰਤੀਆਂ ਸਾਰੀਆਂ।
ਸਾਰੀਆਂ ਦੂਰ ਕਰਤੀਆਂ ਜੀ, ਸਾਰੀਆਂ ਦੂਰ ਕਰਤੀਆਂ,
ਇੱਕ ਮੁਸੀਬਤ ਰਹਿ ਗਈ ਹੈ,
ਹੂੰ
ਸਾਰੀਆਂ ਦੂਰ ਕਰਤੀਆਂ।
ਇਹ ਲੜਕੀ ਦਾ ਘਰ ਘਰ ਵਾਲਾ ਜਿਹੜਾ ਨਾ ਨਿਹੰਗ ਬਣਿਆ, ਉਹ ਨਹੀਂ
ਹਾਂ
ਬੜੇ ਖੁਸ਼ ਹਾਂ ਅਸੀਂ।
ਬਣਿਆ ਜੇ, ਕੱਪੜੇ ਪਾਈ ਬੈਠਾ ਹੈ ਨਿਹੰਗਾਂ ਵਾਲੇ, ਨਾ ਉਹਨੂੰ ਪਾਠ ਆਉਂਦਾ ਨਾ ਉਹਨੂੰ ਅਰਦਾਸ ਆਉਂਦੀ ਹੈ, ਠੀਕ ਹੈ।
ਹਾਂ ਹਾਂ
ਉਹ ਉਹ ਜਿੱਲੇ ਵੇ ਦਾ ਲੜ ਕੇ ਘਰੋਂ ਭੱਜ ਜਾਂਦਾ ਤੇ ਮਗਰੋਂ ਪੁਲਿਸ ਲੈ ਆਉਂਦਾ ਕੁੜੀ ਤੇ, ਕੁੜੀ ਤੇ ਪੁਲਿਸ ਲੈ ਆਉਂਦਾ।
ਹੂੰ ਹੂੰ
ਆ ਵੇਖੋ ਜੀ, ਤਿੰਨ ਬੱਚੇ ਨੇ, ਇਹ ਗੁੱਡੀ ਹੈ, ਇਹ ਵੇ ਇੱਕ ਹੋਰ ਹੈ ਗੁੱਡੀ,
ਆਹ ਵੇਖੋ, ਇਹ ਬੱਚੇ ਖੜੇ ਨੇ। ਇੱਕ ਆ ਕੁੜੀ ਛੋਟੀ
ਹਾਂ ਹਾਂ।
ਇਹ ਤੇਰਾਂ ਸਾਲਾਂ ਦੀ ਹੈ, ਚੌਦਾਂ ਚੌਦਾਂ ਸਾਲਾਂ ਦਾ ਹੈ।
ਜਿਹੀ ਹੋਰ ਉਹ ਖੜੀ ਨਾਲ।
ਅੱਛਾ ਜੀ।
ਇੱਕ ਗੁੱਡੀ ਛੋਟੀ ਗਿਆਰ੍ਹਵੇਂ ਸਾਲ ਦਾ। ਵੇਖੋ, ਇਹਨਾਂ ਨੂੰ ਪੁੱਛਿਆ ਜਾਵੇ, ਉਸ ਨਿਹੰਗ ਨੂੰ ਪੁੱਛਿਆ ਜਾਵੇ, ਤੈਨੂੰ ਅਰਦਾਸ ਤੇ ਆਉਂਦੀ ਨਹੀਂ, ਤੂੰ ਚੋਲਾ ਪਾ ਕੇ ਗੁਰੂ ਸਾਹਿਬ ਦਾ ਤੇ ਕਿੱਡੀ ਬੇਅਦਬੀ ਕਰਨਾ।
ਹਾਂ। ਹੂੰ।
ਫਿਰ ਜਿੱਥੇ ਵੇਦਾ ਉੱਥੇ ਹੀ ਚੋਲਾ ਲਾ ਕੇ ਸੱਟ ਆਉਂਦਾ ਮਿੱਟੀ ਦੇ ਉੱਤੇ ਹੀ ਬਾਹਰ।
ਤੇ ਬਾਬਾ ਜੀ ਨੂੰ ਅਰਦਾਸ ਕੀਤੀ ਹੈ ਵੀ ਬਾਬਾ ਜੀ ਜੇ-
ਅਰਦਾਸ ਹੁਣ ਮੈਂ ਕੀਤੀ, ਮੈਂ ਪਾਠ ਕੀਤਾ, ਅਰਦਾਸ ਕੀਤੀ,
ਅਰਦਾਸ ਇਹ ਵੇ, ਇਹਨੂੰ ਵੀ ਇੰਨਾ ਇੰਨਾ ਚਿਰ ਅਸੀਂ ਇਕੱਠੇ ਹੀ ਆਉਂਦੇ ਹਾਂ।
ਹਾਂ।
ਮਹਾਰਾਜ ਵੀ ਸਾਡਾ ਵੀ ਕੋਈ ਮਸਲਾ ਹੱਲ ਕੀਤਾ ਜਾਵੇ, ਘਰ ਬੂਹਾ ਬਣ ਜਾਵੇ, ਘਰ ਵਾਲਾ ਸਹੀ ਹੋ ਜਾਵੇ।
ਹੂੰ।
ਜੇ ਨਹੀਂ ਹੁੰਦਾ ਤਾਂ ਫਿਰ ਜਿੱਦਾਂ ਵੀ ਤੁਹਾਡੇ ਮਨ ਵਿੱਚ ਹੈਗਾ ਉੱਦਾਂ ਹੀ ਹੋ ਜਾਵੇ ਬਸ।
ਹੂੰ।
ਇਹ ਬੱਚੇ ਮੈਂ ਆਪ ਪਾਲ ਰਹੀ ਹਾਂ, ਮੈਂ ਆਪ ਕੰਮ ਕਰਕੇ
ਹੂੰ।
ਹੁਣ ਦੋ ਸਾਲ ਹੋ ਗਏ ਨੇ ਇਹਨੂੰ ਕਮਾਈ ਕਰਦੇ,
ਤਿੰਨੇ ਬੱਚੇ ਆਪ ਪਾਲ ਰਹੀ।
ਵਾਹਿਗੁਰੂ ਜੀ,
ਮੈਨੂੰ ਦੋ ਸਾਲ ਹੋ ਗਏ ਕੰਮ ਕਰਦੀ ਨੂੰ, ਤਿੰਨ ਮਹੀਨੇ ਹੋ ਗਏ ਮੈਨੂੰ ਇੱਥੇ ਆਉਂਦੀ ਨੂੰ।
ਛੇ ਹਜ਼ਾਰ ਤੇ ਛੇ ਹਜ਼ਾਰ ਤੇ ਲੱਗੀ।
ਮੈਂ ਬੜੀ ਖੁਸ਼ ਹਾਂ ਕਿ ਮੈਂ ਬੱਚੇ ਪਾਲ ਰਹੀ, ਮੈਨੂੰ ਇੰਨਾ ਮਹਾਰਾਜ ਨੇ ਮੌਕਾ ਦਿੱਤਾ ਏ, ਯਕੀਨ ਹੈ।
ਯਕੀਨ ਹੈ ਬਾਬਾ ਦੀਪ ਸਿੰਘ ਜੀ ਤੇ, ਕਹਿ ਲਓ ਡੋਰਾਂ ਉਹਨਾਂ ਦੇ ਛੱਡੀਆਂ ਹੋਈਆਂ।
ਐ ਮੈਂ ਆਪ ਮੰਗ ਕੇ ਲਿਆ ਵੀ ਇਹ ਬੁੱਧਵਾਰ ਮੈਂ ਚੁਪਹਿਰਾ ਸਾਹਿਬ ਤੇ ਜਾਣਾ ਏ, ਆਪਣਾ ਕੰਮ ਛੱਡ ਕੇ ਇੱਥੇ ਆਈ। ਹੁਣ ਮੈਂ ਆ ਕੇ ਮੈਂ ਆਪਣੇ ਮਨ ਦੀ ਤਸੱਲੀ ਕੀਤੀ ਏ ਕਰਕੇ ਮੈਂ ਨਹੀਂ ਬਾਬਾ ਜੀ ਜਿਹੜਾ ਮੇਰੇ ਵਿਘਨ ਪਏ ਨੇ ਹੁਣ ਉਹ ਮੇਰੇ ਪੂਰੇ ਕਰ ਦੇ, ਮੈਂ ਬੜੀ ਖੁਸ਼ ਹੋਵਾਂਗੀ ਤੁਹਾਡੇ ਤੇ।
ਹੂੰ। ਹੂੰ। ਹੁਣ ਵੀ ਮੈਂ ਦੇਖਣਾ ਭਾਵੁਕ ਹੋ ਰਿਹਾ, ਅੱਖਾਂ 'ਚ ਹੰਝੂ ਨੇ ਤੇ ਲੱਗਦਾ ਬੜਾ ਯਕੀਨ, ਬੜਾ ਯਕੀਨ ਆ ਬਾਬਾ ਦੀਪ ਸਿੰਘ ਜੀ ਤੇ, ਹਨਾ?
ਹਾਂਜੀ, ਮਨ 'ਚ ਖੁਸ਼ੀ ਵੀ ਏ, ਦੁੱਖ ਵੀ ਏ। ਹਾਂਜੀ, ਮੈਂ ਇਹੀ ਅਰਦਾਸ ਕਰਨੀ ਬਾਬਾ ਜੀ ਸਾਰਿਆਂ ਦੀ ਬਾਂਹ ਫੜਨੀ, ਮੇਰੀ ਵੀ ਬਾਂਹ ਫੜਿਓ ਜੇ।
ਹੂੰ।
ਜੇ ਉਹ ਨਿਹੰਗ ਸਿੰਘ ਬਣਿਆ ਨਾ, ਚਲੋ ਬਣਿਆ ਰਵੇ, ਮਹਾਰਾਜ ਦਾ ਚੋਲਾ ਪਾਇਆ, ਥੋੜਾ ਜਿਹਾ ਬੱਚਿਆਂ ਨੂੰ ਵੀ ਦੇਖੇ ਨਾ, ਮੇਰੇ ਬੱਚੇ ਨੇ, ਜਿੰਨਾ ਮੈਂ ਬੱਚਿਆਂ ਨੂੰ ਤਰਸਨੀ ਆ, ਜਿੰਨਾ ਮੈਂ ਇਹਨਾਂ ਦਾ ਕਰਨੀ, ਉਹਨਾਂ ਉਹ ਵੀ ਕਰੇ।
ਹਾਂ। ਹੂੰ। ਹੂੰ। ਹਾਂ।
ਬਸ ਮੇਰੀ ਇਹੀ ਅਰਦਾਸ ਹੈ, ਬੇਨਤੀ ਹੈ ਕਿ ਮੇਰੀ ਅਰਦਾਸ ਮਹਾਰਾਜ ਸੁਣੇ।
ਬਿਲਕੁਲ ਬਿਲਕੁਲ, ਜ਼ਰੂਰ ਸੁਣਨਗੇ ਜੀ, ਜਿੱਥੇ ਅ, ਵਾਹਿਗੁਰੂ ਸਾਰਿਆਂ ਦੇ ਸੁਣਦੇ ਨੇ, ਤੁਹਾਡੇ ਵੀ ਜ਼ਰੂਰ ਸੁਣਨਗੇ।
ਮੈਂ ਹਾਂਜੀ, ਮੇਰੇ ਨਾਲ ਆਏ ਸੀਗੇ ਪਰ ਅੰਦਰ ਨਹੀਂ ਮੇਰੇ ਨਾਲ ਗਏ ਹੈਗੇ, ਪਰ ਅਸੀਂ ਆਪ ਹੀ ਗਏ, ਆਪ ਹੀ ਮੱਥਾ ਟੇਕ ਕੇ ਆਪ ਹੀ ਫਿਰ ਚਲੇ ਗਏ।
ਹੂੰ। ਹਾਂ।
ਤਿੰਨ ਮਹੀਨੇ ਹੋ ਗਏ ਅਸੀਂ ਆਪ ਹੀ ਆਉਂਦੇ ਹਾਂ, ਅਸੀਂ ਆਪ ਹੀ ਹਾਜ਼ਰੀ ਲਾ ਕੇ ਚਲੇ ਜਾਂਦੇ ਹਾਂ।
ਹੂੰ।
ਬਸ ਬਸ ਜਿਹੜੀਆਂ ਮੇਰੇ ਮਨ ਦੀਆਂ ਖੁਆਇਸ਼ਾਂ ਨੇ ਉਹ ਪੂਰੀਆਂ ਕਰ ਜੇ, ਮੈਂ ਬੜੀ ਬਾਬਾ ਜੀ ਤੇ ਖੁਸ਼ ਹਾਂ।
ਠੀਕ। ਠੀਕ ਹੈ ਜੀ।
ਆਉਂਦੀ ਰਵਾਂਗੀ, ਜਿਉਂਦੇ ਤੱਕ ਆਉਂਦੀ ਰਵਾਂਗੀ, ਮਰ ਗਈ ਤਾਂ ਫਿਰ ਰੱਬ ਰਾਖਾ ਹੈ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।